ਸਾਡੇ ਕੋਲ ਤਾਂ ਦੋ ਕੁ ਤਿੰਨ ਕੁ ਮਰਲੇ ਆ ਜੀ ਥਾਂ ਦੇ, ਨਾ ਸਰ ਰੂੜੀ ਲਾਉਣ ਨੂੰ ਥਾਂ ਹੈਗਾ ਜੀ ਤੇ ਨਾ ਸਾਡੇ ਘਰੇ ਮੰਜੇ ਡਾਉਣ ਨੂੰ ਥੋੜਾ ਥੋੜਾ ਥਾਂ ਜੀ। ਤੇ ਉਹ ਇੱਕ ਤਰੀਕ ਨੂੰ ਸਾਡਾ ਮਸਲਾ ਨਹੀਂ ਹੱਲ ਹੋਇਆ ਤੇ ਅਸੀਂ ਸਰਪੰਚ ਕੋਲੇ ਗਏ ਤੇ ਉਹਨੇ ਸਾਨੂੰ ਗਾਲਾਂ ਦੁੱਪੜਾ ਦਿੱਤੀਆਂ ਦੀ ਜਾਤੀ ਪਰ ਵੀ ਸਾਨੂੰ ਪਰਖਿਆ ਜੀ। ਤੇ ਮੁੜ ਕੇ ਅਸੀਂ ਆ ਗਏ ਘਰੇ, ਫਿਰ ਉਹਨੇ ਉਹ ਕਹਿੰਦਾ ਵੀ ਜਿੰਨਾ ਤੁਹਾਥੋਂ ਜ਼ੋਰ ਲੱਗਦਾ ਲਾ ਲਓ, ਆਂਦਾ ਜਿੱਥੇ ਅਸੀਂ ਤੁੰਨੇ ਨਾ ਆਂਦਾ ਨਿਕਲ ਨਹੀਂ ਸਕਦੇ ਜੀ।
ਇਹ ਤੋਂ ਪਹਿਲਾਂ ਵੀ ਕਈ ਸਰਕਾਰਾਂ ਆਈਆਂ, ਹੁਣ ਇਹ ਸਰਕਾਰ ਵੀ ਆਈ, ਇਹਨਾਂ ਵੱਲੋਂ ਤੇ ਇਹ ਗੱਲ ਆਖੀ ਗਈ ਸੀ ਕਿ ਪੰਜ ਪੰਜ ਮਰਲਿਆਂ ਦੇ ਪਲਾਟ ਤੀਕ ਦੇਵਾਂਗੇ, ਤੁਹਾਡੇ ਪਿੰਡ 'ਚ ਮਿਲਿਆ ਕੋਈ?
ਨਹੀਂ ਜੀ, ਕੋਈ ਨਹੀਂ ਮਿਲਿਆ ਜੀ, ਕੋਈ ਸਰਪੰਚ ਨੇ ਨੀ, ਸਾਡੇ ਵੀਹ ਸਾਲ ਹੋ ਗਏ ਸਰਪੰਚ ਬਣਿਆ ਨਹੀਂ ਕੋਈ। ਤੇ ਹੁਣ ਸਾਡੇ ਸਰਪੰਚ ਬਣਿਆ, ਇਹ ਕਹਿੰਦਾ ਸੀਗਾ ਮੈਂ ਪੰਜ ਪੰਜ ਮਰਲੇ ਥਾਂ ਦੇ ਦਊਂਗਾ, ਇਹਨੇ ਵੀ ਨਹੀਂ ਦਿੱਤੇ ਜੀ ਸਾਨੂੰ। ਸਰਪੰਚ ਸਾਹਿਬ ਉਧਰੋਂ ਸਾਨੂੰ ਕਹਿੰਦਾ ਵੀ ਜਿੱਥੇ ਅਸੀਂ ਤੁੰਨਾਂਗੇ ਨਾ ਉੱਥੋਂ ਨਿਕਲ ਨਹੀਂ ਸਕਦਾ ਇਹ।
ਅੱਛਾ।
ਸਾਨੂੰ ਗਰੀਬਾਂ ਤੇ ਸਾਡੀ ਧਮਕੀ ਦਿੰਦਾ ਜੀ ਉਹ।
ਅੱਛਾ।
ਹਾਂਜੀ, ਪੰਦਰਾਂ ਸੋਲਾਂ ਸਾਲ ਹੋ ਗਏ ਸਿੱਟਦਿਆਂ ਨੂੰ ਕੂੜਾ ਉੱਥੇ। ਬਹੁਤ ਰੂੜੀਆਂ ਲਾਈਆਂ ਸੀ, ਬਹੁਤ ਭਰਤਾਂ ਪਾਈਆਂ ਸੀ ਤੇ ਉਹਨਾਂ ਨੇ ਨਾ ਸਾਰੀ ਜ਼ਿਮੀਂਦਾਰਾਂ ਨੇ ਖਿੱਚ ਧੂ ਕੇ ਤੇ ਉਹਨਾਂ ਨੇ ਬਾਹਰ ਸਿੱਟ ਤੇ ਉਹਨਾਂ ਨੇ ਵਿੱਚ ਚਰੀ ਬੀਜਤੀ ਠੇਕੇ ਤੇ ਲੈ ਕੇ ਗੁਰਦੁਆਰੇ ਨਾਂ ਕਰਤਾ।
ਅੱਛਾ।
ਹਾਂਜੀ।
ਤੇ ਉਹ ਹੁਣ ਅਸੀਂ ਵਿਚਾਰਿਆਂ ਨਾਲ ਜ਼ਿਮੀਂਦਾਰਾਂ ਨਾਲ ਕਿਉਂ ਮਿੱਕਾਂਗੇ?
ਹੂੰ।
ਉਹ ਸਾਨੂੰ ਫੇਰ ਗਾਲਾਂ ਦੁੱਪੜਾ ਦੇਣਗੇ ਜਾਂ ਸਾਨੂੰ ਧੱਕੇ ਫੇਰ ਉਹ ਵੀ ਮਾਰਨਗੇ।
ਹੂੰ।
ਤੇ ਅਸੀਂ ਸਰਕਾਰੀ ਥਾਂ 'ਚ ਕਿਉਂ ਨਾ ਲਈਏ?
ਇਹ ਇੱਕ ਤਰੀਕੇ ਨਾਲ ਇਹ ਆ ਵੀ ਤੁਹਾਨੂੰ ਇਸ ਧਰਤੀ ਤੇ ਰਹਿਣ ਦਾ ਅਧਿਕਾਰ ਹੀ ਨਹੀਂ ਹੈਗਾ। ਇਹ ਅਹਿਸਾਸ ਕਰਾਇਆ ਗਿਆ ਇਹਨਾਂ ਲੋਕਾਂ ਨੂੰ। ਗੱਲ ਇਹ ਹੈ ਕਿ ਉਹ ਛੇ ਸੱਤ ਕਨਾਲਾਂ ਜ਼ਮੀਨ ਆ, ਠੀਕ ਹੈ, ਇਹਨਾਂ ਲੋਕਾਂ ਕੋਲੇ ਆਪਦੇ ਰਹਿਣ ਵਾਸਤੇ ਵੀ ਤੰਗ ਜਗ੍ਹਾ। ਤੇ ਪੰਚਾਇਤੀ ਰਾਜ ਐਕਟ ਇਹ ਕਹਿੰਦਾ ਵੀ ਜਿਹੜੀਆਂ ਪਿੰਡ ਦੀਆਂ ਸ਼ਾਮਲਾਟ ਪੰਚਾਇਤੀ ਸਾਂਝੀਆਂ ਜ਼ਮੀਨਾਂ ਹੈਗੀਆਂ, ਉਹ ਪਿੰਡ ਦੇ ਸਾਂਝੇ ਉੱਦਮ ਵਾਸਤੇ ਵਰਤੀਆਂ ਜਾਣੀਆਂ ਚਾਹੀਦੀਆਂ। ਤੇ ਸਾਡਾ ਸਮਾਜ ਬਾਬੇ ਨਾਨਕ ਨੇ ਜਿਵੇਂ ਕਿਹਾ ਸੀਗਾ ਵੀ ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਵੀ ਜਿਹੜੇ ਬਿਲਕੁਲ ਨੀਚ ਆ ਸਮਾਜ ਦੇ, ਜਿਨ੍ਹਾਂ ਨੂੰ ਨੀਚ ਸਮਝਿਆ ਜਾਂਦਾ, ਸਾਨੂੰ ਉਹਨਾਂ ਦੇ ਭਲੇ ਵਾਸਤੇ ਕੰਮ ਕਰਨਾ ਚਾਹੀਦਾ।
ਇਸ ਟਾਈਮ ਅਸੀਂ ਪਿੰਡ ਸੇਖਾ ਕਲਾਂ ਜੋ ਕਿ ਮੋਗਾ ਜ਼ਿਲ੍ਹੇ ਦੇ ਵਿੱਚ ਪੈਂਦਾ ਉੱਥੇ ਖੜੇ ਹੋਏ ਆ ਤੇ ਇੱਥੇ ਕੁਝ ਦਿਨਾਂ ਤੋਂ ਇੱਕ ਮਾਮਲਾ ਜਿਹੜਾ ਕਾਫੀ ਜ਼ਿਆਦਾ ਗਰਮਾਇਆ ਹੋਇਆ। ਵੈਸੇ ਤਾਂ ਤੁਹਾਨੂੰ ਦੱਸ ਦਈਏ ਕਿ ਇਹ ਐਡੀ ਵੱਡੀ ਕੋਈ ਪੋਲੀਟੀਕਲ ਖਬਰ ਨਹੀਂ ਗੀ, ਕੋਈ ਰਾਜਨੀਤਿਕ ਖਬਰ ਨਹੀਂ ਗੀ, ਪਰ ਅਕਸਰ ਆ ਜਿਹੜਾ ਜਿੱਥੇ ਕਿਤੇ ਮਾੜਾ ਮੋਟਾ ਵੀ ਧੱਕਾ ਹੁੰਦਾ ਤੇ ਸਾਡੇ ਵਾਸਤੇ ਉਹ ਖਬਰ ਵੱਡੀ ਹੁੰਦੀ ਆ, ਭਾਵੇਂ ਮਾਮਲਾ ਛੋਟਾ ਹੋਵੇ, ਪਰ ਇਹਨਾਂ ਵਾਸਤੇ ਇਹ ਮਾਮਲਾ ਵੀ ਬਹੁਤ ਜ਼ਿਆਦਾ ਵੱਡਾ ਤੇ ਕਿਤੇ ਨਾ ਕਿਤੇ ਇਹਨਾਂ ਦੇ ਸਵੈਮਾਨ ਦੇ ਨਾਲ ਵੀ ਇਹ ਮਾਮਲਾ ਜਿਹੜਾ ਉਹ ਜੁੜਿਆ ਹੋਇਆ। ਕਿਉਂਕਿ ਜਿੱਥੇ ਇੱਕ ਪਾਸੇ ਦੇਖਦੇ ਹੈਗੇ ਆ ਕਿ ਇੱਥੇ ਸਾਡੇ ਸਮਾਜ ਦੇ ਵਿੱਚ ਇਸ ਸਿਸਟਮ ਦੇ ਵਿੱਚ ਕਾਣੀ ਵੰਡ ਦੀ ਵਜ੍ਹਾ ਕਰਕੇ ਜਿੱਥੇ ਲੋਕ ਹਜ਼ਾਰਾਂ ਹਜ਼ਾਰਾਂ ਏਕੜ ਆ ਜਿਹੜੀ ਉਹ ਪੈਲੀ ਵਾਹ ਰਹੇ ਆ ਤੇ ਉਸੇ ਪੈਲੀ ਦੇ ਸਿਰ ਦੇ ਉੱਤੇ, ਉਸੇ ਜ਼ਮੀਨ ਦੇ ਸਿਰ ਦੇ ਉੱਤੇ ਆ ਜਿਹੜੀਆਂ ਉਹਨਾਂ ਨੂੰ ਸਰਦਾਰ ਕਹਿ ਕੇ ਸੰਬੋਧਨ ਕੀਤਾ ਜਾਂਦਾ, ਤੇ ਦੂਜੇ ਪਾਸੇ ਲੈਂਡਲੈਸ ਲੋਕ ਆ ਜਿਨ੍ਹਾਂ ਕੋਲੇ ਇੱਕ ਓਰਾ ਵੀ ਨਹੀਂਗਾ ਤੇ ਉਹਨਾਂ ਨੂੰ ਹਰੇਕ ਆ ਜਿਹੜਾ ਓਏ ਕਹਿ ਕੇ ਸੰਬੋਧਨ ਹੁੰਦਾ ਹੈਗਾ। ਸੋ ਇੱਕ ਵੱਡਾ ਪਾੜਾ ਜਿਹੜਾ ਉਹ ਸਾਨੂੰ ਦੇਖਣ ਨੂੰ ਮਿਲ ਰਿਹਾ ਹੈਗਾ। ਇੱਥੇ ਵੀ ਰੂੜੀਆਂ ਵਾਲੀ ਜਗ੍ਹਾ ਨੂੰ ਲੈ ਕੇ ਕਾਫੀ ਵਾਦ ਵਿਵਾਦ ਆ ਜਿਹੜਾ ਇਸ ਪਿੰਡ ਦੇ ਵਿੱਚ ਚੱਲ ਰਿਹਾ ਹੈਗਾ। ਕੀ ਹੈਗਾ ਪੂਰੇ ਦਾ ਪੂਰਾ ਮਾਮਲਾ, ਕੁਝ ਪਹਿਲਾਂ ਵੀ ਇੱਥੋਂ ਵੀਡੀਓ ਆ ਜਿਹੜੀਆਂ ਹੋਰ ਚੈਨਲਾਂ ਨੇ ਕੀਤੀਆਂ ਹੈਗੀਆਂ। ਸਾਡੀ ਇਹ ਕੋਸ਼ਿਸ਼ ਆ ਕਿ ਕੀ ਹੈਗਾ ਮਾਮਲਾ ਉਹ ਪਤਾ ਕੀਤਾ ਜਾਵੇ, ਕਿਉਂਕਿ ਅੱਜ ਪਿੰਡ ਦੇ ਲੋਕ ਆ ਜਿਹੜੇ ਇੱਥੇ ਇਕੱਤਰ ਹੋਏ ਆ। ਸਾਡੇ ਨਾਲ ਬੀਬੀਆਂ ਮੌਜੂਦ ਆ। ਸਤਿ ਸ਼੍ਰੀ ਅਕਾਲ ਬੀਬੀ ਜੀ।
ਸਤਿ ਸ੍ਰੀ ਅਕਾਲ।
ਅੱਛਾ ਬੀਬੀ ਜੀ, ਕੀ ਨਾਮ ਆ ਜੀ? ਉੱਚੀ ਬੋਲੋ ਮਾੜਾ ਜੀ।
ਸੰਦੀਪ ਕੌਰ ਆ ਜੀ।
ਅੱਛਾ ਬੀਬੀ, ਕੀ ਮਾਮਲਾ ਹੈਗਾ ਰੂੜੀਆਂ ਦਾ ਤੁਹਾਡੇ ਇੱਥੇ?
ਸਾਡਾ ਜੀ ਇਹ ਸਫੈਦ ਜਗ੍ਹਾ ਪਈ ਸੀਗੀ, ਬਹੁਤ ਚਿਰ ਤੋਂ ਹੀ ਪਈ ਸੀ।
ਹੂੰ
ਇਹ ਜਗ੍ਹਾ ਵਿੱਚ ਅਸੀਂ ਰੂੜੀਆਂ ਲਾਈਆਂ ਸੀ, ਪਤਕਣਾ ਲਾਈਆਂ ਸੀ। ਇਹ ਗੁਰਦੁਆਰੇ ਵਾਲਿਆਂ ਨੇ ਵਾਹ ਕੇ ਤੇ ਸਰਪੰਚ ਦੀ ਸਹਿਮਤੀ ਨਾਲ ਤੇ ਮਾਵਲੇ ਤੇ ਦੇ ਦਿੱਤੀ।
ਅੱਛਾ।
ਮਾਵਲੇ ਤੇ ਦੇਣ ਕਾਰਨ ਉਹ ਸਾਨੂੰ ਕੂੜੀਆਂ ਰੂੜੀਆਂ ਸਿੱਟਣੋਂ ਸਟਾਉਂਦੇ ਆ, ਹਟਾਉਂਦੇ ਆ। ਅਸੀਂ ਉੱਥੇ ਧੱਕੇ ਨਾਲ ਰੂੜੀਆਂ ਸਿੱਟ ਕੇ ਆਉਂਦੇ ਆ। ਉਹ ਸਾ ਜ਼ਿਮੀਂਦਾਰਾਂ ਦੇ ਥਾਂ ਵਿੱਚ ਕਹਿੰਦੇ ਆ ਸਾਨੂੰ ਵੀ ਤੁਸੀਂ ਇੱਥੇ ਕੂੜਾ ਸਿੱਟੋ, ਅਸੀਂ ਇੱਥੋਂ ਜਗ੍ਹਾ ਦੇਵਾਂਗੇ, ਅਸੀਂ ਉੱਥੇ ਨਹੀਂ ਜਗ੍ਹਾ ਲੈਣੀ, ਅਸੀਂ ਸਰਕਾਰੀ ਥਾਂ 'ਚੋਂ ਜਗ੍ਹਾ ਲੈਣੀ ਚਾਹੁੰਦੇ ਹਾਂ।
ਭੈਣ ਜੀ, ਤੁਹਾਡੇ ਕੋਲੇ ਵੀ ਰੂੜੀਆਂ ਨੂੰ ਜਗ੍ਹਾ ਹੈ ਨਹੀਂ?
ਨਹੀਂ ਜੀ, ਹੈਗੀ ਜੀ। ਸਾਡੇ ਕੋਲ ਤਾਂ ਦੋ ਕੁ ਤਿੰਨ ਕੁ ਮਰਲੇ ਆ ਜੀ ਥਾਂ ਦੇ, ਨਾ ਸਰ ਰੂੜੀ ਲਾਉਣ ਨੂੰ ਥਾਂ ਹੈਗਾ ਜੀ ਤੇ ਨਾ ਸਾਡੇ ਘਰੇ ਮੰਜੇ ਡਾਹੁਣ ਨੂੰ ਥੋੜ੍ਹਾ ਥੋੜ੍ਹਾ ਥਾਂ ਜੀ।
ਅੱਛਾ।
ਅਸੀਂ ਘਰਾਂ 'ਚ ਸਿੱਟ ਲਈਏ। ਸਰਪੰਚ ਕਹਿੰਦਾ ਤੁਹਾਨੂੰ ਦਊਂਗਾ, ਸਾਨੂੰ ਸੋਮਵਾਰ ਦਾ ਮੌਕਾ ਦਿੱਤਾ ਸੀ ਜੀ ਅਗਲੇ ਇੱਕ ਤਰੀਕ ਤੋਂ ਪਹਿਲੋਂ ਜੀ, ਤੇ ਉਹ ਇੱਕ ਤਰੀਕ ਨੂੰ ਸਾਡਾ ਮਸਲਾ ਨਹੀਂ ਹੱਲ ਹੋਇਆ ਤੇ ਅਸੀਂ ਸਰਪੰਚ ਕੋਲੇ ਗਏ ਤੇ ਉਹਨੇ ਸਾਨੂੰ ਗਾਲਾਂ ਦੁੱਪੜਾ ਦਿੱਤੀਆਂ ਦੀ ਜਾਤੀ ਪਾੜ ਵੀ ਸਾਨੂੰ ਪਰਖਿਆ ਜੀ।
ਹੂੰ ਹੂੰ ਹੂੰ
ਤੇ ਮੁੜ ਕੇ ਅਸੀਂ ਆ ਗਏ ਘਰੇ। ਫਿਰ ਉਹਨੇ ਉਹ ਕਹਿੰਦਾ ਵੀ ਜਿੰਨਾ ਤੁਹਾਡਾ ਜ਼ੋਰ ਲੱਗਦਾ ਲਾ ਲਓ, ਆਂਦਾ ਜਿੱਥੇ ਅਸੀਂ ਤੁੰਨੇ ਨਾ ਆਂਦਾ ਨਿਕਲ ਨਹੀਂ ਸਕਦੇ ਜੀ।
ਅੱਛਾ।
ਤੇ ਸਰਪੰਚ ਨੇ ਸਾਡੇ ਬਾਰੇ ਬਹੁਤ ਉਲਟ ਬੋਲੇ ਜੀ।
ਹੂੰ
ਸਾਨੂੰ ਹੱਕ ਮਿਲਣਾ ਚਾਹੀਦਾ ਸਾਡੇ ਥਾਂ ਦਾ ਜੀ। ਅਸੀਂ ਪੰਜ ਪੰਜ ਮਰਲੇ ਸਾਨੂੰ ਥਾਂ ਦਾ ਹੋਣਾ ਚਾਹੀਦਾ, ਅਸੀਂ ਹੋਰ ਕੁਛ ਨਹੀਂ ਮੰਗਦੇ, ਸਾਨੂੰ ਰੂੜੀ ਲਾਉਣ ਜੋਗਾ ਥਾਂ ਚਾਹੀਦਾ ਜੀ।
ਨਹੀਂ, ਇਹ ਇਦੋਂ ਪਹਿਲਾਂ ਵੀ ਕਈ ਸਰਕਾਰਾਂ ਆਈਆਂ, ਹੁਣ ਇਹ ਸਰਕਾਰ ਵੀ ਆਈ, ਇਹਨਾਂ ਵੱਲੋਂ ਤੇ ਇਹ ਗੱਲ ਆਖੀ ਗਈ ਸੀ ਕਿ ਪੰਜ ਪੰਜ ਮਰਲਿਆਂ ਦੇ ਪਲਾਟ ਤੀਕ ਦੇਵਾਂਗੇ।
ਹਾਂਜੀ ਹਾਂਜੀ।
ਤੁਹਾਡੇ ਪਿੰਡ 'ਚ ਮਿਲਿਆ ਕੋਈ?
ਨਹੀਂ ਜੀ, ਕੋਈ ਨਹੀਂ ਮਿਲਿਆ ਜੀ, ਕੋਈ ਸਰਪੰਚ ਨੇ ਨੀ, ਸਾਡੇ ਵੀਹ ਸਾਲ ਹੋ ਗਏ ਸਰਪੰਚ ਬਣਿਆ ਨਹੀਂ ਕੋਈ। ਤੇ ਹੁਣ ਸਾਡੇ ਸਰਪੰਚ ਬਣਿਆ, ਇਹ ਕਹਿੰਦਾ ਸੀਗਾ ਮੈਂ ਪੰਜ ਪੰਜ ਮਰਲੇ ਥਾਂ ਦੇ ਦਊਂਗਾ, ਇਹਨੇ ਵੀ ਨਹੀਂ ਦਿੱਤੇ ਜੀ ਸਾਨੂੰ ਕੁਛ ਵੀ।
ਅੱਛਾ।
ਰੂੜੀ ਲਾਉਣ ਨੂੰ ਨਹੀਂ ਸਾਨੂੰ ਥਾਂ ਦਿੱਤਾ, ਸਾਨੂੰ ਬਹਿਣ ਨੂੰ ਕਿੱਥੋਂ ਥਾਂ ਦੇ ਦੂਗਾ ਜੀ।
ਹੂੰ
ਕੋਈ ਨਹੀਂ ਸਾਡਾ ਹੱਲ ਕਰਦਾ ਸਰਪੰਚ। ਉਧਰੋਂ ਸਾਨੂੰ ਕਹਿੰਦਾ ਵੀ ਜਿੱਥੇ ਅਸੀਂ ਤੁੰਨਾਂਗੇ ਨਾ ਉੱਥੋਂ ਨਿਕਲ ਨਹੀਂ ਸਕਦਾ ਇਹ।
ਅੱਛਾ।
ਸਾਨੂੰ ਗਰੀਬਾਂ ਤੇ ਸਾਡੀ ਧਮਕੀ ਦਿੰਦਾ ਜੀ ਉਹ।
ਅੱਛਾ।
ਹਾਂਜੀ
ਅੱਛਾ ਬੀਬੀ, ਇਹ ਦੱਸਿਓ ਕਿ ਤੁਹਾਨੂੰ ਆ ਜਿਹੜਾ ਇਸ ਥਾਂ ਦੇ ਉੱਤੇ, ਹੁਣ ਨਵੀਂ ਥਾਂ ਦੇ ਉੱਤੇ ਜਿੱਥੇ ਕੂੜਾ ਸਿੱਟਣ ਲੱਗੇ ਹੋ ਤੁਸੀਂ, ਕਿੰਨਾ ਸਮਾਂ ਹੋ ਗਿਆ ਸੀਗਾ ਪਹਿਲਾਂ ਕੂੜਾ ਸਿੱਟਦਿਆਂ ਨੂੰ ਉੱਥੇ?
ਹਾਂਜੀ। ਪੰਦਰਾਂ ਸੋਲਾਂ ਸਾਲ ਹੋ ਗਏ ਸਿੱਟਦਿਆਂ ਨੂੰ ਕੂੜਾ ਉੱਥੇ। ਬਹੁਤ ਰੂੜੀਆਂ ਲਾਈਆਂ ਸੀ, ਬਹੁਤ ਭਰਤਾਂ ਪਾਈਆਂ ਸੀ ਤੇ ਉਹਨਾਂ ਨੇ ਨਾ ਸਾਰੀ ਜ਼ਿਮੀਂਦਾਰਾਂ ਨੇ ਖਿੱਚ ਧੂ ਕੇ ਤੇ ਉਹਨਾਂ ਨੇ ਬਾਹਰ ਸਿੱਟ ਤੇ ਉਹਨਾਂ ਨੇ ਵਿੱਚ ਚਰੀ ਬੀਜਤੀ ਠੇਕੇ ਤੇ ਲੈ ਕੇ, ਗੁਰਦੁਆਰੇ ਨਾਂ ਕਰਤਾ।
ਅੱਛਾ।
ਹਾਂਜੀ।
ਅੱਛਾ, ਕੁਛ ਕੁ ਘਰਾਂ ਨੇ, ਕਿੰਨਾ ਘਰਾਂ ਨੇ ਆ ਜਿਹੜਾ ਗੁਰਦੁਆਰੇ ਦੇ ਨਾਂ ਕਰਵਾਈ ਉਹ?
ਜੱਟਾ ਜੱਟ ਜਿਹੜੇ ਜ਼ਿਮੀਂਦਾਰ ਆ ਜੀ, ਸਾਰੇ ਕਹਿੰਦੇ ਵੀ ਇਹ ਸਰਕਾਰੀ ਥਾਂ ਏ, ਤੇ ਜੱਟ ਕਹਿੰਦੇ ਸਾਡੇ ਗੜੇ, ਤੇ ਉਹਨਾਂ ਨੇ ਗੂਠੇ ਲਾ ਕੇ ਸਾਰਿਆਂ ਨੇ ਵੀ ਜਿਵੇਂ ਉੱਥੇ ਗੁਰਦੁਆਰੇ ਨਾਂ ਕਰਾਤੀ ਜੀ।
ਅੱਛਾ।
ਹਾਂਜੀ। ਆ ਵੀਹ ਬਾਈ ਘਰ ਆਏ ਜਿਹੜੇ ਜੋ ਬਸ ਇਹ ਗੁਰਦੁਆਰੇ ਨਾਂ ਕਰਾਈ ਆ ਜਾਂਦੀ।
ਅੱਛਾ। ਅੱਛਾ।
ਹਾਂਜੀ।
ਨਹੀਂ, ਜੇ ਉਹਨਾਂ ਨੇ ਦੇਣੀ ਸੀਗੀ, ਉਹਨਾਂ ਕੋਲੇ ਆਪਦੀ ਜੇ ਦਾਨ ਹੀ ਕਰਨੀ ਸੀ ਤੇ ਆਪਦੀ ਜਗ੍ਹਾ ਦੇ ਵਿੱਚ ਦੇ।
ਹਾਂਜੀ, ਅਸੀਂ ਕਿਹਾ ਸੀ, ਅਸੀਂ ਕਿਹਾ ਜੇ ਤੁਸੀਂ ਐਡੇ ਸਮਝਦਾਰ ਸੀ, ਤੁਸੀਂ ਆਪਦੀ ਜਗ੍ਹਾ 'ਚੋਂ ਆਪਦੀਆਂ ਪੈਲੀਆਂ 'ਚ ਦੋ ਦੋ ਮਰਲੇ ਜਗ੍ਹਾ ਦਿੰਦੇ ਉਹਨੂੰ ਗੁਰਦੁਆਰੇ ਨਾ ਕਰਦੇ, ਤੁਸੀਂ ਸਰਕਾਰੀ ਥਾਂ ਕਾਹਤੋਂ ਨਾ ਕੀਤਾ ਵੀ ਤੁਸੀਂ ਸਾਨੂੰ ਰੂੜੀਆਂ ਲਾਉਣ ਵਾਸਤੇ ਥਾਂ ਦੇ ਦਿੰਦੇ ਜੀ।
ਹੂੰ ਹੂੰ
ਹਾਂਜੀ, ਇਹੋ ਹੀ ਸਾਡੀ ਬੇਨਤੀ ਹੈ ਜੀ, ਸਾਨੂੰ ਥਾਂ ਦਾ ਹੱਕ ਮਿਲਣਾ ਚਾਹੀਦਾ ਜੀ।
ਨਹੀਂ, ਤੁਹਾ ਕਾਫੀ ਦਿਨਾਂ ਦਾ ਰੌਲਾ ਪੈਂਦਾ ਹੈਗਾ, ਕੋਈ ਐਕਸ਼ਨ ਵਗੈਰਾ ਕੀਤਾ ਹੈਗਾ ਜਥੇਬੰਦੀ ਨਾਲ ਮਿਲ ਕੇ ਤੁਸੀਂ?
ਨਹੀਂ ਜੀ, ਅਸੀਂ ਤਾਂ ਬਹੁਤ ਕੀਤਾ ਜੀ, ਸਾਡਾ ਕੋਈ ਹੱਲ ਨਹੀਂ ਹੋਇਆ ਜੀ ਹਜੇ ਤੱਕ।
ਅੱਛਾ।
ਹਾਂਜੀ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਤੀਕ ਪਹੁੰਚ ਨਹੀਂ ਕੀਤੀ?
ਸਾਨੂੰ ਕੀਤੀ ਹੈ ਸਾਨੂੰ ਥਾਣੇ, ਮੈਨੂੰ ਮੈਨੂੰ ਤੇ ਮੇਰੇ ਘਰ ਵਾਲੇ ਨੂੰ ਫੜਾਇਆ ਸੀ ਜ਼ਿਮੀਂਦਾਰਾਂ ਨੇ ਜੀ, ਤੇ ਉਹ ਜ਼ਿਮੀਂਦਾਰਾਂ ਨੇ ਫੜਾ ਕੇ ਥਾਣੇ ਤੇ ਮੁੜ ਕੇ ਸਾਡੇ ਤੇ ਸਗੋਂ ਉਲਟਾ ਕਹਿੰਦੇ ਵੀ ਇਹ ਇਹਨਾਂ ਨੂੰ ਐਂ ਹੋਣਾ ਚਾਹੀਦਾ, ਇਹਨਾਂ ਨੂੰ ਐਂ ਹੋਣਾ ਚਾਹੀਦਾ ਜੀ।
ਹੂੰ ਹੂੰ ਜੀ।
ਹਾਂਜੀ।
ਅੱਛਾ ਬੀਬੀ, ਤੁਹਾਡੇ ਕੋਲੇ ਕਿੰਨੀ ਜਗ੍ਹਾ ਹੈਗੀ? ਤੁਹਾਡੇ ਕੋਲ, ਤੁਸੀਂ ਵੀ ਉੱਥੇ ਜਗ੍ਹਾ ਅ, ਰੂ- ਰੂੜੀ ਸਿੱਟਦੇ ਸੀਗੇ?
ਹਾਂਜੀ, ਸਾਡੇ ਕੋਲ ਤਾਂ ਚਾਰ ਮਰਲੇ ਹੀ ਹੈ ਜੀ।
ਅੱਛਾ।
ਜਿਹਦੇ 'ਚ ਜਿਹਦੇ 'ਚ ਬੈਠੇ ਹਾਂ ਅਸੀਂ।
ਅੱਛਾ, ਅ, ਤੁਹਾਡੇ ਬੱਚੇ ਕਿੰਨੇ ਆ?
ਤਿੰਨ ਬੱਚੇ।
ਲ- ਤਿੰਨ ਲੜਕੇ?
ਹਾਂ।
ਅੱਛਾ, ਅ, ਚਾਰ ਮਰਲੇ, ਤਿੰਨ ਅ, ਤਿੰਨ ਲੜਕੇ ਹੈਗੇ ਤੇ
ਨਹੀਂ, ਅੱਡੋ ਅੱਡੀ ਹੈ, ਕਿਸੇ ਕੋਲ ਦੋ ਮਰਲੇ, ਕਿਸੇ ਕੋਲ ਤਿੰਨ ਮਰਲੇ, ਕਿਸੇ ਕੋਲ ਚਾਰ ਮਰਲੇ, ਐਂ ਬੈਠੇ ਹਾਂ ਅਸੀਂ।
ਹੂੰ ਅੱਛਾ, ਉਹਨਾਂ ਤਿੰਨਾਂ ਕੋਲੇ ਜਗ੍ਹਾ ਸੀਗੀ, ਅ, ਬੱਚਿਆਂ ਕੋਲੇ ਵੀ ਰੂੜੀਆਂ ਸਿੱਟਣ ਨੂੰ ਜਗ੍ਹਾ ਸੀਗੀ?
ਹੈ ਨਹੀਂ ਜੀ, ਕੁਛ ਨਹੀਂ ਸਾਡੇ ਕੋਲ ਤਾਂ, ਨਾ ਰੂੜੀਆਂ ਸਿੱਟਣ ਨੂੰ ਥਾਂ।
ਹੂੰ
ਇਹ ਬਹੁਤ ਸਰਪੰਚ ਬਣ ਬਣ ਕੇ ਗਏ ਜੀ, ਕਿਸੇ ਨੇ ਨਹੀਂ ਇਹ ਗੱਲ ਕੀਤੀ ਸੀਗੀ, ਜਾਣੀ ਇਹ ਹੀ ਸਰਪੰਚ ਨਵਾਂ ਉੱਠਿਆ, ਇਹਨੇ ਕੀਤੀ ਆ।
ਹੂੰ ਨਹੀਂ, ਇਸ ਟਾਈਮ ਹੁਣ ਫਿਰ ਜਦੋਂ ਉਹ ਜਗ੍ਹਾ ਤੁਹਾਡੇ ਤੋਂ ਰੋਕ ਲਈ ਗਈ ਆ, ਛੁਡਾ ਲਈ ਗਈ, ਉੱਥੇ ਤੁਸੀਂ ਕਹਿੰਦੇ ਵੀ ਚਰੀ ਬੀਜਤੀ ਆ, ਹੁਣ ਫਿਰ ਤੁਸੀਂ ਰੂੜੀਆਂ ਕਿੱਥੇ ਸਿੱਟਦੇ ਆ?
ਅਸੀਂ ਉੱਥੇ ਹੀ ਸਿੱਟਦੇ ਹਾਂ, ਧੱਕੇ ਨਾਲ ਸਿੱਟ ਕੇ ਆਉਂਦੇ ਹਾਂ।
ਅੱਛਾ।
ਤੇ ਉਹ ਸਾਨੂੰ ਆਂਹਦੇ ਵੀ ਨਹੀਂ ਦੇਣਾ ਇਹ ਥਾਂ।
ਹੂੰ
ਅਸੀਂ ਆਨੇ ਵੀ ਜਿੰਨਾ ਚਿਰ ਨਹੀਂ ਮਿਲਦਾ ਓਨਾ ਚਿਰ ਤਾਂ ਸਿੱਟਾਂਗੇ ਹੀ, ਵੀ ਜਿੰਨਾ ਚਿਰ ਨਹੀਂ ਸਾਨੂੰ ਪਾਸੇ ਥਾਂ ਮਿਲਦਾ ਓਨਾ ਚਿਰ ਤਾਂ ਅਸੀਂ ਉੱਥੇ ਹੀ ਸਿੱਟਾਂਗੇ।
ਹੂੰ ਹੂੰ
ਹੁਣ ਘਰੇ ਤਾਂ ਥਾਂ ਹੀ ਨਹੀਂ ਸਾਡੇ ਸ- ਰੱਖਣ ਨੂੰ।
ਜੀ। ਅੱਛਾ, ਪੰਚਾਇਤ ਵੱਲੋਂ ਕੋਈ ਆਇਆ ਨਹੀਂ ਕਿਹਾ ਗਾ ਵੀ ਤੁਸੀਂ ਹੋਰ ਥਾਂ ਦੇ ਉੱਤੇ ਸਿੱਟ ਲਓ?
ਨਹੀਂ ਜੀ, ਜ਼ਿਮੀਂਦਾਰਾਂ ਦਾ ਥਾਂ ਪਿਆ ਦੋ ਕਨਾਲਾਂ ਇੱਥੇ ਛੱਪੜ 'ਚ, ਉਹਦੇ ਤੇ ਆਂਦਾ ਉੱਥੇ ਆਂਦਾ ਸਿੱਟੋ, ਤੇ ਉਹ ਹੁਣ ਅਸੀਂ ਵਿਚਾਰਿਆਂ ਨਾਲ ਜ਼ਿਮੀਂਦਾਰਾਂ ਨਾਲ ਕਿਉਂ ਮਿੱਕਾਂਗੇ?
ਹੂੰ ਹੂੰ ਹੂੰ
ਉਹ ਸਾਨੂੰ ਫੇਰ ਗਾਲਾਂ ਦੁੱਪੜਾ ਦੇਣਗੇ ਜਾਂ ਸਾਨੂੰ ਧੱਕੇ ਫੇਰ ਉਹ ਵੀ ਮਾਰਨਗੇ, ਤੇ ਅਸੀਂ ਸਰ- ਸਰਕਾਰੀ ਥਾਂ 'ਚ ਕਿਉਂ ਨਾ ਲਈਏ?
ਹੂੰ ਜੀ।
ਤੇ ਹੁਣ ਸਾਨੂੰ ਉਹਨੇ ਐ ਸਾਡੀ ਜਾਤੀ ਪਰਖੀ ਸੀ, ਤੇ ਹੁਣ ਸਾਨੂੰ ਉਹਨੇ ਕੱਲ੍ਹ ਪਰਸੋਂ ਵੀਡੀਓ ਬਣਾਈ ਸੀ ਉਹਨਾਂ ਨੇ, ਉਹ ਕਹਿੰਦਾ ਕਿ ਚਿੱਕੜ ਤਾਂ ਮੇਰੇ ਤੇ ਸਿੱਟਤਾ, ਤੇ ਹੁਣ ਕਹਿੰਦਾ ਇਹਨਾਂ ਨੂੰ ਭੁਗਤਣਾ ਪਊਗਾ, ਐਂ ਬੋਲਦਾ ਸਾਨੂੰ।
ਹੂੰ ਹੂੰ ਅੱਛਾ। ਹਜੇ ਵੀ ਧਮਕੀਆਂ ਦੇ ਰਹੇ?
ਹਾਂ, ਹਜੇ ਵੀ ਧਮਕੀਆਂ ਦਿੰਦਾ, ਕਹਿੰਦਾ ਭੁਗਤਣਾ ਪਊ ਇਹਨਾਂ ਨੂੰ, ਚਿੱਕੜ ਤਾਂ ਸਾਡੇ ਤੇ ਸਿੱਟਤਾ।
ਹੂੰ ਨਹੀਂ, ਹੁਣ ਅ, ਹੁਣ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਅ, ਕਿਸ ਤਰ੍ਹਾਂ ਦਾ ਐਕਸ਼ਨ ਕਰਨਾ ਹੈਗਾ? ਕੀਤੀ ਹੈ ਕੋਈ ਗੱਲਬਾਤ ਜਥੇਬੰਦੀ ਵਾਲਿਆਂ ਨਾਲ?
ਆਵੇ ਜੀ, ਉਹ ਆਏ ਸੀ ਜਥੇਬੰਦੀ ਨੇ ਸਾਡਾ ਗਿਆਰਾਂ ਤਰੀਕ ਦਾ ਧਰਨਾ ਰਖਾਇਆ
ਹੂੰ ਅੱਛਾ।
ਚੌਂਕੀ 'ਚ, ਝੰਡਾ ਮਾਰਚ।
ਅੱਛਾ। ਅੱਛਾ।
ਹਾਂ।
ਤੁਹਾਨੂੰ ਲੱਗਦਾ ਹੈਗਾ ਪ੍ਰਸ਼ਾਸਨ ਤੀਕ ਪਹੁੰਚ ਹੋ- ਪਹੁੰਚ ਕਰਕੇ ਮਾਮਲਾ ਹੱਲ ਹੋ ਸਕਦਾ ਤੁਹਾਡਾ?
ਅਸੀਂ ਹੱਲ ਤਾਂ ਇਹਨਾਂ
ਹਾਂਜੀ ਹਾਂਜੀ
ਹਾਂਜੀ, ਇਹਨਾਂ ਨੇ ਮ- ਮਸਲਾ ਹੱਲ ਕਰਨਾ ਜੀ ਸਾਡਾ ਤਾਂ ਇਹਨਾਂ ਨੇ
ਨੇ ਕਰਨਾ ਜੀ।
ਹੂੰ
ਕਿਸਾਨ ਯੂਨੀਅਨ ਵਾਲਿਆਂ ਨੇ ਵੀ ਇਹੀ ਕੀਤੇ, ਅਸੀਂ ਤਾਂ ਕੁਛ ਕਰ ਨਹੀਂ ਸਕਦੇ ਜੀ। ਜੋ ਸਰਪੰਚ ਵੀ ਸਾਨੂੰ ਧਮਕੀਆਂ ਦੇ ਰਿਹਾ ਹੈ ਤੇ ਇਹਨਾਂ ਤੇ ਗੱਲ ਸਿੱਟੀ ਆਈ, ਇਹ ਸਾਡਾ ਹੱਲ ਕਰਨ ਜ਼ਰੂਰ ਵੀ ਵੱਧ ਤੋਂ ਵੱਧ ਇਹਨਾਂ ਦਾ ਧੰਨਵਾਦ ਆ ਜੀ ਸਾਨੂੰ।
ਹੂੰ ਅ, ਤੁਸੀਂ ਵੀ, ਤੁਹਾਡੇ ਘਰ ਦੇ ਵੀ ਰੂੜੀਆਂ ਉੱਥੇ ਸਿੱਟਣ ਜਾਂਦੇ ਸੀ?
ਹਾਂਜੀ ਹਾਂਜੀ, ਉੱਥੇ ਹੀ ਜਾਂਦੇ ਜੀ ਸਾਰੇ।
ਜੀ।
ਉਹ ਜਗ੍ਹਾ ਸਾਡੇ ਕੋਲੇ, ਅਸੀਂ ਦੋ ਭਰਾ, ਚਾਰ ਮਰਲੇ ਜਗ੍ਹਾ ਹੈ ਅਤੇ ਅਸੀਂ ਭੀੜ ਸਕੀੜ ਨਾਲ ਰਹਿ ਰਹੇ ਹਾਂ।
ਹੂੰ ਹੂੰ
ਜੇ ਅਸੀਂ ਰੂੜੀਆਂ ਉੱਥੇ ਸਿੱਟਦੇ ਹਾਂ ਤਾਂ ਉਹ ਬੋਲਦੇ ਵੀ ਇੱਥੇ ਨਹੀਂ ਸਿੱਟਣੀਆਂ।
ਹੂੰ
ਜੇ ਅਸੀਂ ਕਹਿ ਦਿੰਦੇ ਸੜਕ 'ਤੇ ਸਿੱਟ ਦਿੰਦੇ ਹਾਂ, ਆਖ ਦਿੰਦੇ ਸੜਕ 'ਤੇ ਜੁਰਮਾਨਾ ਲੱਗੂਗਾ।
ਹੂੰ ਹਾਂ
ਅਤੇ ਜੇ ਅਸੀਂ ਹੁਣ ਧੱਕੇ ਨਾਲ ਉੱਥੇ ਸਿੱਟਦੇ ਹਾਂ ਤਾਂ ਇਹਨਾਂ ਨੇ ਬੁੜੀਆਂ ਨੂੰ ਇੱਕ ਦਿਨ ਮੰਦਾ ਚੰਗਾ ਬਹੁਤ ਆਖਿਆ ਸਰਪੰਚ ਨੇ ਅਤੇ ਇੱਕ ਬੱਬੀ ਪ੍ਰਧਾਨ ਆ ਨੰਬਰਦਾਰਾਂ ਦਾ, ਹੁਣ ਨਵੇਂ ਬਣੇ ਇਹ।
ਹੂੰ ਹੂੰ ਅੱਛਾ।
ਅਤੇ ਉਹ ਕਹਿੰਦਾ ਵੀ ਬੁੜੀਆਂ ਨੂੰ ਅੱਗੇ ਫੜ ਕੇ ਗੱਡੀ 'ਚ ਸਿੱਟੋ, ਇਹਨਾਂ 'ਤੇ ਪਰਚਾ ਪਾਓ ਅਤੇ ਇਹਨਾਂ 'ਤੇ ਧਾਰਾ ਲਾਓ।
ਹੂੰ ਅੱਛਾ।
ਹਾਂਜੀ।
ਜੀ। ਅੱਛਾ, ਤੁਹਾਡਾ ਵੀ ਬਾਈ ਸੇਮ ਹੀ ਮਾਮਲਾ ਹੈਗਾ?
ਹਾਂਜੀ, ਸਾਡਾ ਵੀ ਇਹੀ ਮਸਲਾ ਜੀ, ਰੂੜੀਆਂ ਨੂੰ ਸਾਨੂੰ ਥਾਂ ਜਾਣੀ ਮਿਲਣਾ ਚਾਹੀਦਾ ਜ਼ਰੂਰ, ਸਾਡਾ ਇਹੀ ਮਸਲਾ ਜੀ।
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 ਸਾਡੇ ਨਾਲ ਇਸ ਮਾਮਲੇ ਨੂੰ ਜੋ ਜਥੇਬੰਦੀ ਫਿਲਹਾਲ ਡੀਲ ਕਰ ਰਹੀ ਆ ਨੌਜਵਾਨ ਭਾਰਤ ਸਭਾ, ਉਸ ਦੇ ਆਗੂ ਕਰਮਜੀਤ ਮਾਨੂਕੇ ਮੌਜੂਦ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਬਾਈ ਜੀ, ਆਪਾਂ ਅ, ਦੇਖ ਰਹੇ ਹੈਗੇ ਆ ਕਿ ਇੱਕ ਪਾਸੇ ਹਜ਼ਾਰਾਂ ਹਜ਼ਾਰਾਂ ਏਕੜਾਂ ਦੇ ਆ ਜਿਹੜੇ ਅ, ਮਾਲਕ ਬੈਠੇ ਹੈਗੇ ਆ, ਬਾਦਲ ਕਿਆਂ ਕੋਲੇ ਹਜ਼ਾਰਾਂ ਏਕੜ ਹੈਗੇ, ਦੂਜੇ ਪਾਸੇ ਰਹਿਣ ਦੇ ਲਈ ਵੀ ਜਗ੍ਹਾ ਹੈ ਨਹੀਂ। ਇਹਨਾਂ ਨੇ ਕਿਹਾ ਹੈਗਾ ਕਿ ਦੋ ਦੋ ਮਰਲਿਆਂ ਦੇ ਵਿੱਚ ਅਸੀਂ ਰਹਿ ਰਹੇ ਹਾਂ, ਤੇ ਅਜਿਹੇ ਸਮੇਂ ਦੇ ਵਿੱਚ ਰੂੜੀਆਂ ਲਾਉਣ ਦੇ ਲਈ ਵੀ ਉਹਨਾਂ ਨੂੰ ਜਗ੍ਹਾ ਜਿਹੜੀ ਉਹ ਖੋਹੀ ਜਾ ਰਹੀ ਆ। ਤੇ ਆਪਾਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਦੇਖਦੇ ਹਾਂ ਅਕਸਰ ਰੂੜੀਆਂ ਜਿਹੜੀਆਂ ਉਹ ਸੜਕਾਂ ਦੇ ਉੱਤੇ ਲੱਗੀਆਂ ਹੁੰਦੀਆਂ। ਕੀ ਕਿਵੇਂ ਹੱਲ ਕਰੋਗੇ ਇਹਦਾ, ਕੀ ਅੱਗੇ ਪਲੈਨਿੰਗ ਦਿੱਤੀ ਹੈਗੀ ਤੁਹਾਡੀ ਜਥੇਬੰਦੀ ਵੱਲੋਂ?
ਦੇਖੋ, ਇਹ ਪਿੰਡ ਵਾਸੀਆਂ ਨੇ ਏਕਾ ਕੀਤਾ ਤੇ ਜਿਹੜੀ ਧੱਕੇਸ਼ਾਹੀ ਹੋ ਰਹੀ ਆ ਉਹਦੇ ਖਿਲਾਫ ਇਸ ਪਿੰਡ ਦੇ ਲੋਕ ਇਕੱਠੇ ਹੋਏ ਆ ਤੇ ਇਨਸਾਫ ਲੈਣ ਵਾਸਤੇ ਲੜ ਰਹੇ ਆ। ਮਸਲਾ ਇਹ ਹੈਗਾ ਵੀ ਉੱਥੇ ਜਿੱਥੇ ਰੂੜੀ ਸਿੱਟ ਰਹੇ ਸੀ ਉਹ ਜਗ੍ਹਾ ਨੂੰ ਵਾਹ ਕੇ ਉੱਥੋਂ ਰੂੜੀ ਸਿੱਟਣ ਤੋਂ ਹਟਾ ਦਿੱਤਾ ਗਿਆ ਤੇ ਉਸੇ ਦਿਨ ਹੀ ਗੁਰਦੁਆਰੇ ਤੋਂ ਅਨਾਉਂਸਮੈਂਟ ਕਰਵਾਈ ਜਾਂਦੀ ਹੈ ਪੰਚਾਇਤ ਵੱਲੋਂ ਵੀ ਜਿਹੜਾ ਸੜਕ ਦੇ ਕੰਢੇ ਵੀ ਸਿੱਟੂਗਾ ਉਹਨੂੰ ਜੁਰਮਾਨਾ ਕੀਤਾ ਜਾਊਗਾ। ਉਹਨਾਂ ਨੂੰ ਪਤਾ ਵੀ ਜਦੋਂ ਥਾਂ ਵਾਹਤੀ ਆ ਤੇ ਇਹਨਾਂ ਨੂੰ ਸਿਰਫ ਕੰਢੇ ਤੇ ਸਿੱਟਣ ਵਾਸਤੇ ਮਜਬੂਰ ਕਰਤਾ ਤੇ ਉਹਦਾ ਐਲਾਨ ਕਰਤਾ ਵੀ ਜੇ ਸਿੱਟੋਗੇ ਤਾਂ ਜੁਰਮਾਨਾ ਹੋਊਗਾ, ਵੀ ਨਾ ਤੁਸੀਂ ਸੜਕ ਦੇ ਕਿਨਾਰੇ ਸਿੱਟ ਸਕਦੇ ਆ ਤੇ ਉਧਰ ਵਾਹ ਕੇ ਵੈਸੇ ਹੀ ਉਹ ਜਗ੍ਹਾ ਚੋਂ ਬਾਹਰ ਕੱਢਤਾ ਹੈਗਾ। ਇਹ ਇੱਕ ਤਰੀਕੇ ਨਾਲ ਇਹ ਆ ਵੀ ਤੁਹਾਨੂੰ ਇਸ ਧਰਤੀ ਤੇ ਰਹਿਣ ਦਾ ਅਧਿਕਾਰ ਹੀ ਨਹੀਂ ਹੈਗਾ, ਇਹ ਅਹਿਸਾਸ ਕਰਾਇਆ ਗਿਆ ਇਹਨਾਂ ਲੋਕਾਂ ਨੂੰ। ਗੱਲ ਇਹ ਹੈ ਕਿ ਉਹ ਛੇ ਸੱਤ ਕਨਾਲਾਂ ਜ਼ਮੀਨ ਆ, ਠੀਕ ਹੈ, ਇਹਨਾਂ ਲੋਕਾਂ ਕੋਲੇ ਆਪਦੇ ਰਹਿਣ ਵਾਸਤੇ ਵੀ ਤੰਗ ਜਗ੍ਹਾ, ਪਸ਼ੂ ਬੰਨਣ ਵਾਸਤੇ ਕੋਈ ਜਗ੍ਹਾ ਨਹੀਂ, ਰੂੜੀਆਂ ਸੁੱਟਣ ਵਾਸਤੇ, ਪਾਥੀਆਂ ਪੱਥਣ ਵਾਸਤੇ ਕੋਈ ਜਗ੍ਹਾ ਨਹੀਂ ਹੈਗੀ। ਤੇ ਪੰਚਾਇਤੀ ਰਾਜ ਐਕਟ ਇਹ ਕਹਿੰਦਾ ਵੀ ਜਿਹੜੀਆਂ ਪਿੰਡ ਦੀਆਂ ਸ਼ਾਮਲਾਟ ਪੰਚਾਇਤੀ ਸਾਂਝੀਆਂ ਜ਼ਮੀਨਾਂ ਹੈਗੀਆਂ ਉਹ ਪਿੰਡ ਦੇ ਸਾਂਝੇ ਉੱਦਮ ਵਾਸਤੇ ਵਰਤੀਆਂ ਜਾਣੀਆਂ ਚਾਹੀਦੀਆਂ। ਤੇ ਸਾਡਾ ਸਮਾਜ ਬਾਬੇ ਨਾਨਕ ਨੇ ਜਿਵੇਂ ਕਿਹਾ ਸੀਗਾ ਵੀ ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਵੀ ਜਿਹੜੇ ਬਿਲਕੁਲ ਨੀਚ ਆ ਸਮਾਜ ਦੇ, ਜਿਨ੍ਹਾਂ ਨੂੰ ਨੀਚ ਸਮਝਿਆ ਜਾਂਦਾ, ਸਾਨੂੰ ਉਹਨਾਂ ਦੇ ਭਲੇ ਵਾਸਤੇ ਕੰਮ ਕਰਨਾ ਚਾਹੀਦਾ। ਠੀਕ ਹੈ, ਇਸ ਪਿੰਡ ਦੇ ਜਿਹੜੇ ਬੇਜ਼ਮੀਨੇ ਮਜ਼ਦੂਰ ਹੈਗੇ ਆ, ਜਿਹੜੇ ਜਿਨ੍ਹਾਂ ਕੋਲੇ ਘਰ ਰਹਿਣ ਵਾਸਤੇ ਤੰਗ ਜਗ੍ਹਾ, ਉਹਨਾਂ ਵਾਸਤੇ ਸਾਂਝੀ ਜਗ੍ਹਾ ਤੇ ਇਹ ਪ੍ਰਬੰਧ ਪੱਕੇ ਤੌਰ ਤੇ ਕਰਕੇ ਦੇਣਾ ਚਾਹੀਦਾ ਸੀਗਾ। ਉਲਟਾ ਉਹਨਾਂ ਤੋਂ ਹੁਣ ਖੋਹਿਆ ਜਾ ਰਿਹਾ। ਠੀਕ ਹੈ, ਸਾਡੀ ਇਹ ਮੰਗ ਆ ਵੀ ਉਹ ਜਿਹੜੀ ਜਗ੍ਹਾ ਹੈਗੀ ਆ ਪੱਕੇ ਤੌਰ ਤੇ ਇਹਨਾਂ ਮਜ਼ਦੂਰ ਪਰਿਵਾਰਾਂ ਨੂੰ ਮਿਲਣੀ ਚਾਹੀਦੀ ਹੈ। ਇਹਨਾਂ ਨੂੰ ਇਨਸਾਫ ਦੇਣ ਦੀ ਬਜਾਏ ਬਹੁਤ ਤਰੀਕੇ ਨਾਲ ਜਿਹੜਾ ਜਲੀਲ ਕੀਤਾ ਜਾ ਰਿਹਾ। ਠੀਕ ਹੈ, ਸਰਪੰਚ ਸਾਹਿਬ ਕਹਿ ਰਹੇ ਆ ਵੀ ਵੀ ਮੈਂ ਹੁਣ ਕਰੜੇ ਹੱਥੀਂ ਲਾਉਂਗਾ, ਹੁਣ ਸਾਨੂੰ ਗਲਤ ਸਟੈਪ ਚੱਕਣ ਵਾਸਤੇ ਮਜਬੂਰ ਨਾ ਕਰੋ। ਇਹ ਸਰਪੰਚ ਸਾਹਿਬ ਦੱਸਣ, ਸਰਪੰਚ ਸਾਹਿਬ ਗਲਤ ਸਟੈਪ ਕਿਹਨੂੰ ਕਹਿੰਦੇ ਆ, ਉਹਨਾਂ ਦੇ ਅਰਥਾਂ ਦੇ ਵਿੱਚ ਕੀ ਆ ਗਲਤ ਸਟੈਪ ਇਹੋ ਜਿਹਾ, ਉਹ ਕੀ ਕਰਨਾ ਚਾਹੁੰਦੇ ਇਹਨਾਂ ਗਰੀਬਾਂ ਬੇਜ਼ਮੀਨੇ ਲੋਕਾਂ ਦੇ ਨਾਲ। ਠੀਕ ਹੈ, ਇਹ ਸਰ ਸਰਪੰਚ ਸਾਹਿਬ ਦੀ ਇਸ ਗੱਲ ਦਾ ਵੀ ਅਸੀਂ ਗਲਤ ਸਟੈਪ ਚੱਕਣ ਵਾਸਤੇ ਮਜਬੂਰ ਨਾ ਕਰੋ, ਇਹਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਨਾ ਕਰਦੇ ਹਾਂ। ਹੋਰ ਵੀ ਜਿਹੜੇ ਜਮਹੂਰੀ ਤੇ ਇਨਸਾਫ ਪਸੰਦ ਲੋਕ ਆ ਉਹਨਾਂ ਨੂੰ ਸਰਪੰਚ ਦੀ ਇਸ ਗੱਲ ਦੀ ਨਿੰਦਾ ਕਰਨੀ ਚਾਹੀਦੀ ਹੈ ਵੀ ਇਹ ਗੱਲ ਕਿੱਧਰ ਨੂੰ ਜਾਂਦੀ ਹੈ।
ਉਹੀ ਸਰਪੰਚ ਸਾਹਿਬ ਆ ਜਿਹੜੇ ਸਾਨੂੰ ਕਹਿੰਦੇ ਸੀ ਵੀ ਅਸੀਂ ਤੁਹਾਡੇ ਨਾਲ ਆ। ਅਸੀਂ ਖੁਦ ਬੀਡੀਪੀਓ ਦਫ਼ਤਰ ਜਿੱਦਣ ਗਏ ਆ, ਸਰਪੰਚ ਸਾਹਿਬ ਉੱਥੇ ਸੀ, ਸਰਪੰਚਾਂ ਦੀ ਇੱਕ ਸਾਂਝੀ ਮੀਟਿੰਗ ਸੀਗੀ, ਅਸੀਂ ਖੁਦ ਉੱਥੇ ਖੜੇ ਆ, ਖੁਦ ਸਾਨੂੰ ਕਿਹਾ ਕਿ ਅਸੀਂ ਤੁਹਾਡੇ ਨਾਲ ਆ। ਇਕੱਲੇ ਪਿੰਡ ਦੇ ਲੋਕ ਨਹੀਂ, ਪਿੰਡ ਦੇ ਲੋਕ ਤਾਂ ਉਹ ਕਹਿੰਦੇ ਵੀ ਹੋ ਸਕਦਾ ਉਹਨਾਂ ਦੇ ਮੰਨਣ ਅਨੁਸਾਰ ਇਹ ਝੂਠ ਬੋਲ ਸਕਦੇ ਆ, ਪਰ ਅਸੀਂ ਆਪ ਖੁਦ ਉੱਥੇ ਮੌਜੂਦ ਸੀਗੇ ਜਿੱਥੇ ਸਰਪੰਚ ਸਾਹਿਬ ਨੇ ਕਿਹਾ ਵੀ ਮੈਂ ਤੁਹਾਡੇ ਨਾਲ ਆ, ਮੈਂ ਤੁਹਾਡੇ ਇਨਸਾਫ ਵਾਸਤੇ ਤੁਹਾਡੇ ਨਾਲ ਹੈਗਾ, ਤੁਸੀਂ ਉੱਥੇ ਸਿੱਟੀ ਚੱਲੋ। ਇਹ ਆਪ ਸਰਪੰਚ ਸਾਹਿਬ ਨੇ ਗੱਲ ਕਹੀ ਹੈ, ਉਹ ਹੁਣ ਇਸ ਗੱਲ ਦਾ ਜਵਾਬ ਦੇਣ, ਠੀਕ ਹੈ। ਇਹਨਾਂ ਨੂੰ ਤਾਂ ਇਸ ਗੱਲ ਇੱਥੋਂ ਤੱਕ ਵੀ ਗੱਲ ਕਹੀ ਹੈ ਵੀ ਤੁਸੀਂ ਦਰਖਾਸਤ ਦਿਓ ਉਹਨਾਂ ਦੇ ਖਿਲਾਫ, ਜਿਹੜੇ ਸਰਪੰਚ ਸਾਹਿਬ ਜਿਨ੍ਹਾਂ ਨੂੰ ਇਕੱਠੇ ਕਰਕੇ ਅੱਜ ਆਪਦੇ ਪਿੱਛੇ ਖੜਾ ਕੇ ਖੜੇ ਆ, ਉਹਨਾਂ ਦੇ ਖਿਲਾਫ ਵੀ ਦਰਖਾਸਤ ਦੇਣ ਵਾਸਤੇ ਕਹਿ ਰਹੇ ਸੀ ਇਹਨਾਂ ਨੂੰ। ਤੇ ਕੀ ਮਨਸ਼ਾ ਹੈਗੀ ਹੈ ਫਿਰ ਸਰਪੰਚ ਸਾਹਿਬ ਦੀ? ਉਹਨਾਂ ਨੂੰ ਇਹ ਚਾਹੀਦਾ ਸੀਗਾ ਵੀ ਇੱਕ ਸਲੀਕੇ ਦੇ ਨਾਲ, ਉਹ ਚੁਣੇ ਹੋਏ ਨੁਮਾਇੰਦੇ ਆ ਇਸ ਪਿੰਡ ਦੇ, ਇਹਨਾਂ ਲੋਕਾਂ ਨੇ ਵੀ ਵੋਟ ਪਾਈ ਹੈ, ਇਹਨਾਂ ਲੋਕਾਂ ਨੇ ਵੋਟ ਪਾ ਕੇ ਜਿਤਾ ਕੇ ਆਪਦੇ ਘਰਾਂ ਦੇ ਵਿੱਚ ਸੱਦ ਕੇ ਹਾਰ ਵੀ ਪਾਏ ਆ ਉਹਨਾਂ ਉਹਨਾਂ ਦੇ ਗਲ ਦੇ ਵਿੱਚ, ਠੀਕ ਹੈ। ਫਿਰ ਜੇ ਇੱਕ ਸਾਂਝੀ ਜਗ੍ਹਾ ਨੂੰ ਉਹ ਕਹਿੰਦੇ ਵੀ ਸਾਡੇ ਗੜੇ ਸੀਗੇ, ਦਾਨ ਕਰਤੀ ਗੁਰਦੁਆਰਾ ਸਾਹਿਬ ਨੂੰ, ਗੁਰਦੁਆਰਾ ਸਾਹਿਬ ਨੂੰ ਜਮ ਜਮ ਦਾਨ ਕਰਨੀ ਚਾਹੀਦੀ ਹੈ, ਠੀਕ ਹੈ। ਸਾਂਝੀ ਸਾਡੀ ਪਵਿੱਤਰ ਧਾਰਮਿਕ ਅਸਥਾਨ ਹੈਗਾ, ਉਹਨਾਂ ਵਾਸਤੇ ਜਿੰਨਾ ਦਾਨ ਕੀਤਾ ਜਾਵੇ ਘੱਟ ਆ। ਪਰ ਸਾਡਾ ਇਹ ਵੀ ਜਿਨ੍ਹਾਂ ਨੇ ਦਾਨ ਕੀਤੀ ਆ ਉਹ ਆਪਣੀ ਨਿੱਜੀ ਜ਼ਮੀਨ ਚੋਂ ਕਰਨ। ਜੇ ਇੰਨਾ ਹੀ ਦਾਨ ਦਾ ਸ਼ੌਂਕ ਹੈਗਾ ਤੇ ਆਪਣੀ ਨਿੱਜੀ ਜ਼ਮੀਨ ਤੋਂ ਕਰਨਾ ਚਾਹੀਦਾ, ਸਾਂਝੀ ਜਗ੍ਹਾ ਚੋਂ ਕਿਉਂ ਕੀਤਾ ਗਿਆ? ਸਾਨੂੰ ਸਾਂਝੀ ਜਗ੍ਹਾ ਦੇ ਵਿੱਚੋਂ ਵੀ ਕਰਨ ਦਾ ਕੋਈ ਇਤਰਾਜ਼ ਨਹੀਂ। ਜੇ ਕਿਸੇ ਪਿੰਡ ਦੇ ਵਿੱਚ ਵਾਧੂ ਸਾਂਝੀ ਜ਼ਮੀਨ ਪਈ ਆ, ਉਹ ਦਾਨ ਕੀਤੀ ਜਾ ਸਕਦੀ ਹੈ। ਪਰ ਜੇ ਤੁਸੀਂ ਸਾਂਝੀ ਜ਼ਮੀਨ ਨੂੰ ਦਾਨ ਕਰ ਰਹੇ ਆ ਤੇ ਇਹ ਪਿੰਡ ਦੇ ਵਾਸੀ ਨਹੀਂ ਹੈਗੇ। ਸਾਂਝੀ ਥਾਂ ਦਾਨ ਕਰਨ ਤੋਂ ਪਹਿਲਾਂ ਇਹਨਾਂ ਦੀ ਆਗਿਆ ਨਹੀਂ ਲਈ ਜਾਣੀ ਚਾਹੀਦੀ ਗੀ। ਤੁਸੀਂ ਕੁਝ ਕੁ ਲੋਕਾਂ ਨੇ ਇਕੱਠੇ ਹੋ ਕੇ ਅੰਗੂਠੇ ਲਾਤੇ, ਇਹਦਾ ਮਤਲਬ ਇਹਨਾਂ ਨੂੰ ਅਹਿਸਾਸ ਕਰਾਇਆ ਕਿ ਤੁਸੀਂ ਪਿੰਡ ਦੇ ਲੋਕ ਹੀ ਨਹੀਂ ਹੈਗੇ। ਤੇ ਘੱਟੋ ਘੱਟ ਬਾਕੀਆਂ ਨੂੰ ਛੱਡ ਦਿੰਦੇ, ਇਹ ਤਾਂ ਪੰਦਰਾਂ ਸਾਲ ਦੇ ਉੱਥੇ ਰੂੜੀ ਸੁੱਟ ਰਹੇ ਆ। ਇਹਨਾਂ ਕੋਲ ਹੀ ਆ ਜਾਂਦੇ ਵੀ ਅਸੀਂ ਇਹ ਮਨ ਬਣਾਇਆ ਵੀ ਆਪਾਂ ਗੁਰਦੁਆਰਾ ਸਾਹਿਬ ਨੂੰ ਜ਼ਮੀਨ ਦਾਨ ਕਰਨੀ ਹੈ। ਜਿਹੜੇ ਪੰਦਰਾਂ ਸਾਲ ਤੋਂ ਰੂੜੀ ਰੂੜੀ ਸੁੱਟ ਰਹੇ ਆ, ਵੀ ਤੁਹਾਡਾ ਕੀ ਪ੍ਰਬੰਧ ਕੀਤਾ ਜਾਊ, ਤੁਸੀਂ ਕੀ ਕਰੋਗੇ ਜੇ ਅਸੀਂ ਦਾਨ ਕਰ ਦਿੰਦੇ ਆ, ਇਹਨਾਂ ਨੂੰ ਪੁੱਛਣਾ ਬਣਦਾ ਸੀ ਨਾ, ਇਹਨਾਂ ਨੂੰ ਉਹ ਵੀ ਪੁੱਛਿਆ ਨਹੀਂ ਗਿਆ ਹੈਗਾ, ਠੀਕ ਹੈ। ਤੇ ਜਿਵੇਂ ਸਰਪੰਚ ਸਾਹਿਬ ਨੇ ਘਰੇ ਬੁਲਾ ਕੇ ਜਲੀਲ ਕੀਤਾ, ਔਰਤਾਂ ਨੂੰ ਜਲੀਲ ਕੀਤਾ, ਗੱਲ ਗੱਲ ਤੇ ਪੁਲਿਸ ਨੂੰ ਬੁਲਾ ਲੈਂਦੇ ਆ, ਠੀਕ ਆ। ਉਦਣ ਬੀਬੀਆਂ ਰੂੜੀ ਸੁੱਟਣ ਗਈਆਂ, ਉਦਣ ਵੀ ਐਸਐਚਓ ਨੂੰ ਬੁਲਾ ਲਿਆ, ਗੱਡੀਆਂ ਭਰ ਕੇ ਆ ਗਏ, ਠੀਕ ਹੈ। ਇਹ ਕਹਿਣਾ ਵੀ ਇਹਨਾਂ ਦਾ ਇੱਕੋ ਹੀ ਹੱਲ ਆ ਵੀ ਇਹਨਾਂ ਤੇ ਪਰਚਾ ਦਰਜ ਕਰੋ, ਇਹਨਾਂ ਤੇ ਧਾਰਾਵਾਂ ਸਖਤ ਲਾ ਕੇ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਕੈਦ ਕਰੋ, ਵੀ ਕੀ ਗੱਲ ਇਹਨਾਂ ਦਾ ਗਰੀਬ ਹੋਣਾ ਕੋਈ ਗੁਨਾਹ? ਠੀਕ ਹੈ। ਉਹਨਾਂ ਨੂੰ ਇਹ ਗੱਲ ਸ਼ੋਭਾ ਨਹੀਂ ਦਿੰਦੀਗੀ। ਸਾਡੀ ਇਹ ਮੰਗ ਆ ਕਿ ਪੰਚਾਇਤ ਇਹਨੂੰ ਸੁਲਝੇ ਤਰੀਕੇ ਨਾਲ ਇਸ ਮਸਲੇ ਨੂੰ ਨਿਬੇੜੇ। ਇਹਨਾਂ ਲੋਕਾਂ ਦਾ ਹੱਕ ਆ ਉੱਥੇ ਰੂੜੀ ਸੁੱਟਣ ਦਾ, ਠੀਕ ਆ। ਮਾਵਾਂ, ਔਰਤਾਂ, ਬੀਬੀਆਂ ਸਭ ਦੀਆਂ ਭੈਣਾਂ ਸਾਂਝੀਆਂ ਹੁੰਦੀਆਂ, ਠੀਕ ਹੈ। ਤੇ ਜਦੋਂ ਆਪਣੇ ਘਰ ਦੀ ਕੋਈ ਔਰਤ ਜਾਂਦੀ ਹੈ ਕਿਸੇ ਥਾਂ ਤੇ, ਕੋਈ ਪਾਥੀਆਂ ਪੱਥਣੀਆਂ, ਉਹਨੇ ਬਾਲਣ ਸੁੱਟਣਾ ਹੈਗਾ, ਉਹਨੂੰ ਸੁਰੱਖਿਅਤ ਜਗ੍ਹਾ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਮੁਹੱਈਆ ਕਰਾਉਣੀ। ਤੇ ਸਰਪੰਚ ਸਾਹਿਬ ਨੂੰ, ਪੰਚਾਇਤ ਨੂੰ ਵੀ ਇਹ ਚਾਹੀਦਾ ਹੈਗਾ ਕਿ ਇਹੋ ਜਿਹੀ ਸੁਰੱਖਿਅਤ ਜਗ੍ਹਾ ਮੁਹੱਈਆ ਕਰਾਈਏ, ਬਿਨਾਂ ਡਰ ਤੋਂ ਆਪਣੇ ਪਸ਼ੂਆਂ ਵਾਸਤੇ ਉੱਥੇ ਚਾਰਾ ਬੀਜ ਸਕਣ, ਉੱਥੇ ਰੂੜੀ ਸੁੱਟ ਸਕਣ, ਉੱਥੇ ਆਪਣੀਆਂ ਪਾਥੀਆਂ ਜਿਹੜੀਆਂ ਪੱਥ ਸਕਣ। ਇਹ ਅਸੀਂ ਮੰਗ ਕਰਦੇ ਹਾਂ ਪੰਚਾਇਤ ਤੋਂ। ਸਾਨੂੰ ਆਸ ਆ ਕਿ ਪੰਚਾਇਤ ਤੇ ਸਰਪੰਚ ਸਾਹਿਬ ਇਸ ਗੱਲ ਵੱਲ ਧਿਆਨ ਦੇਣਗੇ ਤੇ ਇਹਨੂੰ ਸੁਲਝੇ ਤਰੀਕੇ ਨਾਲ ਹੱਲ ਕਰਨਗੇ, ਨਹੀਂ ਤਾਂ ਇਸ ਧੱਕੇਸ਼ਾਹੀ ਦੇ ਖਿਲਾਫ ਨੌਜਵਾਨ ਭਾਰਤ ਸਭਾ ਦਾ ਲੰਬਾ ਚੌੜਾ ਇਤਿਹਾਸ ਆ, ਅਸੀਂ ਕਿਸੇ ਵੀ ਹਾਲਤ ਦੇ ਵਿੱਚ ਦਿਨ ਦਿਹਾੜੇ ਇਹ ਧੱਕੇਸ਼ਾਹੀ ਨਹੀਂ ਹੋਣ ਦੇਵਾਂਗੇ।
ਅੱਛਾ ਬਾਈ ਜੀ, ਅ, ਅਗਲਾ ਐਕਸ਼ਨ ਕੀ ਉਲੀਕਿਆ ਹੈਗਾ ਤੁਹਾਡੀ ਜਥੇਬੰਦੀ ਵੱਲੋਂ, ਜਾਂ ਹੋਰ ਕੋਈ ਜਥੇਬੰਦੀ ਕਿਹੜੀ ਹੈ ਜਿਹੜੀ ਤੁਹਾਡੇ ਨਾਲ ਸਾਥ ਦੇਊਗੀ?
ਦੋ ਜਥੇਬੰਦੀਆਂ ਵੱਲੋਂ, ਨੌਜਵਾਨ ਭਾਰਤ ਸਭਾ ਤੇ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਗਿਆਰਾਂ ਜੁਲਾਈ ਨੂੰ ਪਰਸੋਂ ਝੰਡਾ ਮਾਰਚ ਦਾ ਐਲਾਨ ਕੀਤਾ ਗਿਆ। ਠੀਕ ਹੈ, ਇਸ ਪਿੰਡ ਤੋਂ ਇਕੱਠੇ ਹੋ ਕੇ ਸਮਾਲਸਰ ਥਾਣੇ ਤੱਕ ਝੰਡਾ ਮਾਰਚ ਕੀਤਾ ਜਾਊਗਾ ਕਿ ਪੁਲਿਸ ਵਧੀਕੀਆਂ ਕਰਨੀਆਂ ਬੰਦ ਕਰੇ। ਗੱਲ-ਗੱਲ ਤੇ ਪੁਲਿਸ, ਇੱਕ ਬੰਦਾ ਸ਼ਰਾਰਤੀ ਕੋਈ ਫੋਨ ਖੜਕਾਉਂਦਾ ਤੇ ਉਦੋਂ ਹੀ ਪੁਲਿਸ ਇਹਨਾਂ ਲੋਕਾਂ ਤੇ ਚੜ੍ਹ ਕੇ ਆ ਜਾਂਦੀ ਹੈ। ਇੱਕ ਸਾਥੀ ਨੂੰ ਗ੍ਰਿਫਤਾਰ ਵੀ ਕਰਕੇ ਲੈ ਗਏ, ਜਿਹਨੂੰ ਬਾਅਦ ਚ ਇਕੱਠੇ ਹੋ ਕੇ ਲੋਕ ਛੁਡਾ ਕੇ ਲੈ ਕੇ ਆਏ ਆ। ਠੀਕ ਹੈ, ਇਹਨਾਂ ਦੇ ਖਿਲਾਫ ਝੂਠੀਆਂ ਦਰਖਾਸਤਾਂ ਦਿੱਤੀਆਂ ਜਾਂਦੀਆਂ। ਉਹ ਪੁਲਿਸ ਵਧੀਕੀਆਂ ਕਰਨੀਆਂ ਬੰਦ ਕਰੇ ਤੇ ਪੁਲਿਸ ਦਾ ਕੋਈ ਕੰਮ ਨਹੀਂ ਇਸ ਮਾਮਲੇ ਦੇ ਵਿੱਚ। ਇਹ ਪਿੰਡ ਦਾ ਮਸਲਾ ਤੇ ਪਿੰਡ ਦੇ ਮਸਲੇ ਦੇ ਲੋਕਾਂ ਨੂੰ ਹੀ ਆਪਦੇ ਤਰੀਕੇ ਨਾਲ ਸੁਲਝਾਉਣਾ ਚਾਹੀਦਾ। ਠੀਕ ਹੈ, ਦੂਸਰਾ ਹੈਗਾ ਵੀ ਰੂੜੀ ਵਾਲੀ ਜਗ੍ਹਾ ਉਸੇ ਥਾਂ ਤੇ ਮਿਲਣੀ ਚਾਹੀਦੀ ਹੈ, ਇਹਨਾਂ ਲੋਕਾਂ ਦਾ ਅਧਿਕਾਰ ਹੈ। ਤੀਸਰਾ ਹੈਗਾ ਵੀ ਜਿਹੜੀ ਸਰਪੰਚ ਸਾਹਿਬ ਨੇ ਗਾਲੀ ਗਲੋਚ ਕੀਤੀ ਹੈ, ਠੀਕ ਹੈ, ਜਿਹੜੀ ਉਹਨਾਂ ਨੇ ਵਧੀਕੀ ਕੀਤੀ ਹੈ, ਠੀਕ ਹੈ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੈਗੀ ਆ ਕੀਤੀ ਜਾਣੀ ਚਾਹੀਦੀ ਹੈ। ਇਹਨਾਂ ਮੰਗਾਂ ਨੂੰ ਲੈ ਕੇ ਪਰਸੋਂ ਗਿਆਰਾਂ ਜੁਲਾਈ ਨੂੰ ਜਿਹੜਾ ਝੰਡਾ ਮਾਰਚ ਕੀਤਾ ਜਾਊਗਾ।
ਹੈਲੋ, ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ ਜੀ।
ਹੈਲੋ, ਹਾਂਜੀ। ਹਾਂਜੀ।
ਅੱਛਾ ਸਰਪੰਚ ਸਾਹਿਬ, ਅਸੀਂ ਨਾ Maur Television ਤੋਂ ਬੋਲਦੇ ਹਾਂ, ਪ੍ਰੈਸ ਤੋਂ।
ਅੱਛਾ ਜੀ।
ਹਾਂ ਹਾਂ, ਉਹ ਤੁਹਾਡੇ ਪਿੰਡ ਨਾ ਰੌਲਾ ਸੀਗਾ ਰੂੜੀਆਂ ਵਾਲਾ, ਇਹ ਕੀ ਹੈਗਾ ਮਾਮਲਾ ਜੀ ਪੂਰੇ ਦਾ ਪੂਰਾ?
ਹਾਂ ਹਾਂਜੀ ਬੋਲੋ ਜੀ। ਉਹ ਘਰੇ ਆ ਕੇ ਪੁੱਛ ਲਈ, ਕੋਈ ਨਹੀਂ, ਜੇ ਮਤਲਬ ਪੁੱਛਣਾ ਹੋਇਆ ਤਾਂ ਫੋਨ 'ਤੇ ਨਹੀਂ ਜਾਂ ਫੋਨ 'ਤੇ ਨਹੀਂ।
ਹੂੰ ਹੂੰ। ਅੱਛਾ ਅੱਛਾ।
ਊਂ ਪੁੱਛ ਲਈ, ਆ ਜੀ ਘਰੇ, ਕੋਈ ਨਹੀਂ, welcome, ਰੋਟੀ ਪਾਣੀ ਖਵਾਵਾਂਗੇ, ਚਾਹ ਪਾਣੀ ਪਿਆਵਾਂਗੇ, ਗੱਲ ਕਿਹੜੀ ਗੱਲ।
ਨਹੀਂ ਨਹੀਂ, ਰੋਟੀ ਪਾਣੀ ਦਾ ਤਾਂ ਆਪਾਂ ਨੂੰ ਨਹੀਂ ਹੁੰਦਾ ਹੈਗਾ ਵੀ ਸਾਨੂੰ ਕੋਈ ਰੋਟੀ ਪਾਣੀ ਛਕਾਵੇ, ਰੋਟੀ ਪਾਣੀ ਤਾਂ ਆਪਾਂ ਨੂੰ ਲੋਕ ਹੀ ਛਕਾ ਦਿੰਦੇ ਹੈਗੇ ਆ।
ਹੂੰ। ਤੇ ਲੋਕ ਹੀ ਅਸੀਂ ਅਸੀਂ ਕਿਹੜਾ ਲੀਡਰ ਹਾਂ।
ਹਾਂ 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 ਹਾਂ। ਕੋਈ ਗੱਲ ਨਹੀਂ ਜੀ।
ਚੱਲ ਹਾਂ, ਜੇ ਆਉਣਾ ਹੋਇਆ ਜਦੋਂ ਮੱਲ ਵਾਲੀ ਸੜਕ 'ਤੇ ਆ ਸੇਖੇ।
ਹਾਂ, ਘਰ ਆਪਣਾ ਕਿਹੜੀ ਸਾਈਡ ਆ ਜੀ? ਮੱਲ ਕਿਆ ਦੀ ਸੜਕ ਦੇ ਉੱਤੇ, ਠੀਕ ਆ ਜੀ।
ਬਾਕੀ ਪਿ ਬਾਕੀ ਪਿੰਡ 'ਚੋਂ ਪੁੱਛ ਲਈ ਤੁਸੀਂ ਵੀ ਕੀ ਰੌਲਾ ਕੀ ਨਹੀਂ।
ਓਕੇ ਜੀ ਓਕੇ। ਇੱਥੇ ਪਿੰਡ ਦੇ ਵਿੱਚ ਇੱਥੇ ਲੋਕ।